ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅਮਰਜੀਤ ਕੌਰ ਜੋਸ਼ੀ। ਜੋਸ਼ੀ ਚੈਨਲ ਤੇ ਅਸੀਂ ਨਣਦ ਭਰਜਾਈ ਤੁਹਾਡਾ ਸਭ ਸਵਾਗਤ ਕਰਦੇ ਹਾਂ ਤੇ ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਅਸੀਂ ਸਭ ਰਾਜੀ ਖੁਸ਼ੀ ਹਾਂ ਤੇ ਤੁਹਾਡੀ ਰਾਜੀ ਖੁਸ਼ੀ ਦੀ ਅਸੀਂ ਕਾਮਨਾ ਕਰਦੇ ਹਾਂ। ਤੇ ਤੁਹਾਨੂੰ ਖੁਸ਼ ਰੱਖਣ ਲਈ ਨੁਕਤੇ ਪਾਉਣੇ, ਤੁਹਾਨੂੰ ਖੁਸ਼ ਰੱਖਣ ਲਈ ਗੀਤ ਸੁਣਾਉਣੇ ਆ। ਤੇ ਤੁਸੀਂ ਸਾਡੇ ਗੀਤਾਂ ਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ, ਹੁਣ ਵੀ ਇਸ ਗੀਤ ਨੂੰ ਵੀ ਬਹੁਤ ਭਰਵਾਂ ਹੁੰਗਾਰਾ ਦਿਓਗੇ, ਮੈਨੂੰ ਉਮੀਦ ਹੈ। ਤੇ ਲਓ, ਜਿਹੜਾ ਅੱਜ ਮੈਂ ਤੁਹਾਨੂੰ ਗੀਤ ਸੁਣਾਉਂਗੀ ਨਾ, ਉਹ ਇੱਕ ਮੁਟਿਆਰ, ਤੁਸੀਂ ਇਹ ਆਪਣੀ ਮਾਂ ਨੂੰ ਕਹਿੰਦੀ ਹੈ ਵੀ ਮੇਰੇ ਵਾਸਤੇ ਘਿਓ, ਸਾਗ ਰਿੰਨ੍ਹ ਦੇ ਤੇ ਉਹਦੇ ਵਿੱਚ ਮੈਨੂੰ ਇੰਨੀ ਮੱਖਣੀ ਪਾ ਕੇ ਦੇ, ਤੇ ਮਾਂ ਫਿਰ ਕੀ ਜਵਾਬ ਦਿੰਦੀ ਹੈ, ਫਿਰ ਅੱਗੇ ਆਪਣੀ ਸੱਸ ਨਣਦ ਨਾਲ ਉਹ ਗੱਲਾਂ ਕਰਦੀ ਹੈ। ਇਸ ਗੀਤ ਰਾਹੀਂ ਹੀ ਤੁਸੀਂ ਸੁਣੋਗੇ ਤੇ ਉਹ ਕੀ ਗੱਲਬਾਤ, ਉਹਨਾਂ ਦੇ ਜਵਾਬ ਸਵਾਲ ਨੇ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਹੈਗਾ ਵੀ ਮੋਟਾਪਾ ਜਿਹੜਾ ਫੈਟੀ ਲੀਵਰ ਤੇ ਗੈਸ ਪ੍ਰੋਬਲਮ ਹੈ, ਉਹਦੇ ਵਾਸਤੇ ਪਾਉਂਗੀ। ਆਪਦਾ ਕਲਮ ਦਵਾਤ ਲੈ ਕੇ ਬੈਠਿਓ ਤੇ ਕਾਪੀ ਲੈ ਕੇ ਬੈਠਿਓ, ਬਾਰ-ਬਾਰ ਨਾ ਮੈਨੂੰ ਪੁੱਛੋ, ਫਿਰ ਮੈਂ ਭੁੱਲ ਜਾਂਦੀ ਹਾਂ। ਤੇ ਲਓ ਹੁਣ ਮਾਣੋ ਇਸ ਗੀਤ ਦਾ ਆਨੰਦ, ਫਿਰ ਤੰਦਰੁਸਤੀ ਵੱਲ ਆਵਾਂਗੇ। ਲਓ ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਨੂੰ। ਮਾਏ ਰਿੰਨ੍ਹ ਚਲਾਈ ਦਾ ਸਾਗ ਨਿੱਕਾ ਨਿੱਕਾ ਨੀ ਚੀਰ ਕੇ, ਮਾਏ ਰਿੰਨ੍ਹ ਚਲਾਈ ਦਾ ਸਾਗ ਨਿੱਕਾ ਨਿੱਕਾ ਨੀ ਚੀਰ ਕੇ, ਮਾਏ ਸੇਰ ਕੁ ਮੱਖਣੀ ਬਣਾ, ਜਦੋਂ ਮੈਂ ਆਵਾਂ ਨੀ ਕੱਤ ਕੇ, ਮਾਏ ਸੇਰ ਕੁ ਮੱਖਣੀ ਬਣਾ, ਜਦੋਂ ਮੈਂ ਆਵਾਂ ਨੀ ਕੱਤ ਕੇ, ਮਾਏ ਸੇਰ ਕੁ ਮੱਖਣੀ ਤੂੰ ਪਾ, ਨਹੀਂ ਤਾਂ ਬਹਿਨੀ ਆਂ ਮੈਂ ਰੁੱਸ ਕੇ, ਮਾਏ ਸੇਰ ਕੁ ਮੱਖਣੀ ਬਣਾ, ਨਹੀਂ ਤਾਂ ਬਹਿਨੀ ਆਂ ਮੈਂ ਰੁੱਸ ਕੇ, ਧੀਏ ਆਉਣਗੇ ਤੇਰੇ ਭਰਾ, ਤੂੰ ਕਿੱਥੋਂ ਸਿੱਖਿਆ ਨੀ ਰੁੱਸਣਾ, ਧੀਏ ਆਉਣਗੇ ਤੇਰੇ ਭਰਾ, ਤੂੰ ਕਿੱਥੋਂ ਸਿੱਖਿਆ ਨੀ ਰੁੱਸਣਾ। ਮਾਏ ਸਖੀਆਂ ਨੇ ਬੁਰੀ ਬਲਾ, ਰੁੱਸਣਾ ਮੈਂ ਓਥੋਂ ਨੀ ਸਿੱਖਿਆ। ਮਾਏ ਸਖੀਆਂ ਨੇ ਬੁਰੀ ਨੀ ਬਲਾ, ਰੁੱਸਣਾ ਮੈਂ ਓਥੋਂ ਨੀ ਸਿੱਖਿਆ। ਧੀਏ ਚੁੱਕ ਲਿਆ ਚਰਖਾ ਤੇ ਲਿਆ, ਮਾਵਾਂ ਧੀਆਂ ਨੀ ਕੱਤੀਏ। ਧੀਏ ਚਰਖਾ ਤੂੰ ਚੱਕ ਲਿਆ, ਮਾਵਾਂ ਧੀਆਂ ਨੀ ਕੱਤੀਏ। ਮਾਏ ਤੂੰ ਏ ਬੁੱਢੀ ਮੈਂ ਮੁਟਿਆਰ, ਤੇਰਾ ਮੇਰਾ ਤ੍ਰਿੰਜਣ ਨਾ ਨੀ ਰਲੇ। ਮਾਏ ਤੂੰ ਏ ਬੁੱਢੀ ਮੈਂ ਮੁਟਿਆਰ, ਤੇਰਾ ਮੇਰਾ ਤ੍ਰਿੰਜਣ ਨਾ ਨੀ ਰਲੇ। ਸੱਸੇ ਮੱਝ ਦੀ ਲੱਸੀ ਪਿਲਾ, ਜਦੋਂ ਮੈਂ ਆਵਾਂ ਨੀ ਪੀਸ ਕੇ। ਸੱਸੇ ਮੱਝ ਦੀ ਲੱਸੀ ਪਿਲਾ, ਜਦੋਂ ਮੈਂ ਆਵਾਂ ਨੀ ਪੀਸ ਕੇ। ਨੂੰਹੇ ਲੱਸੀ ਪਿਲਾਈ ਨਾ ਜਾ, ਲਾਲ ਕਮਾਉਂਦੇ ਨੀ ਖੇਤਾਂ 'ਚ, ਨੂੰਹੇ ਲੱਸੀ ਪਿਲਾਈ ਨਾ ਜਾ। ਲਾਲ ਕਮਾਉਂਦੇ ਨੀ ਖੇਤਾਂ 'ਚ। ਨਣਦੇ ਚੱਕ ਲੈ ਤੂੰ ਲੱਜ ਤੇ ਡੋਲ, ਚੱਲ ਆਪਾਂ ਪਾਣੀ ਨੂੰ ਨੀ ਚੱਲੀਏ। ਨਣਦੇ ਚੱਕ ਲੈ ਤੂੰ ਲੱਜ ਤੇ ਡੋਲ, ਚੱਲ ਆਪਾਂ ਪਾਣੀ ਨੂੰ ਨੀ ਚੱਲੀਏ। ਪਾਬੋ ਨਣਦੇ ਰੱਜ ਕੇ ਤੂੰ ਪਾਣੀ ਪਿਲਾ, ਖੂਹ ਵਿੱਚ ਡੋਲ ਨੂੰ ਨੀ ਸਿੱਟ ਕੇ। ਨਣਦੇ, ਰੱਜ ਕੇ ਪਾਣੀ ਪਿਲਾ, ਖੂਹ ਵਿੱਚ ਡੋਲ ਨੂੰ ਨੀ ਸਿੱਟ ਕੇ। ਪਾਬੋ, ਆਪੇ ਤੂੰ ਲੱਜ ਖਿੱਚ ਪੀ, ਸਾਥੋਂ ਪਿਲਾਇਆ ਨਾ ਜਾਵਦਾ। ਪਾਬੋ, ਆਪੇ ਤੂੰ ਲੱਜ ਖਿੱਚ ਪੀ, ਸਾਥੋਂ ਪਿਲਾਇਆ ਨਾ ਜਾਵਦਾ। ਨਣਦੇ, ਆ ਕੇ ਤੂੰ ਖੂਹੇ ਤੇ ਨ੍ਹਾ, ਡੋਲ ਭਰੇ ਭਰ ਮੈਂ ਦਿੰਨੀ ਆਂ। ਨਣਦੇ, ਆ ਕੇ ਤੂੰ ਖੂਹੇ ਤੇ ਨ੍ਹਾ, ਡੋਲ ਭਰੇ ਭਰ ਮੈਂ ਦਿੰਨੀ ਆਂ। ਪਾਬੋ, ਚੱਲ ਤੂੰ ਵੀਰੇ ਦੇ ਨੀ ਕੋਲ, ਤੇਰੀ ਪਟਾਵਾਂ ਨੀ ਝਟਕੀ। ਪਾਬੋ, ਚੱਲ ਤੂੰ ਵੀਰੇ ਦੇ ਨੀ ਕੋਲ, ਤੇਰੀ ਪਟਾਵਾਂ ਨੀ ਝਟਕੀ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਇਹ ਸਾਡਾ ਗੀਤ ਕਿਹੋ ਜਿਹਾ ਲੱਗਿਆ। ਜੇ ਸਾਡਾ ਗੀਤ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਜੋ ਹੁਣ ਤੁਸੀਂ ਤੰਦਰੁਸਤੀ ਵੱਲ ਤੇ ਸੁਣੋ, ਜਿਹੜਾ ਮੋਟਾਪਾ, ਫੈਟੀ ਲੀਵਰ, ਇਹ ਅਪਚ ਦੇ ਕਾਰਨ ਹੁੰਦਾ ਹੈ, ਹੈ ਨਾ? ਤੇ ਮੋਟਾਪੇ ਕਾਰਨ ਹੀ ਇਹ ਹੋ ਜਾਂਦਾ ਹੈ ਤੇ ਖੱਟੇ ਡਕਾਰ ਆਉਂਦੇ ਨੇ, ਸਿਰ ਦਰਦ ਕਰਨ ਲੱਗ ਜਾਂਦਾ ਹੈ। ਤੇ ਤਾਂ ਇਹਨੂੰ ਦੂਰ ਕਰਨ ਲਈ ਕਰੋ ਇਹ ਉਪਾਅ। ਜੀਰਾ ਲੈਣਾ ਹੈ ਅੱਧਾ ਚਮਚਾ, ਸਾਬਤ ਧਨੀਆ 1 ਚਮਚਾ ਤੇ ਸੌਂਫ 2 ਚਮਚੇ। ਇੱਕ ਗਲਾਸ ਪਾਣੀ ਵਿੱਚ ਇਹ ਤਿੰਨੇ ਚੀਜ਼ਾਂ ਭਿਉਂ ਕੇ ਰਾਤ ਨੂੰ ਰੱਖ ਦਿਓ। ਸਾਰੀ ਰਾਤ ਇਹ ਭਿੱਜੀਆਂ ਰਹਿਣਗੀਆਂ। ਸਵੇਰੇ ਨਾਸ਼ਤੇ ਤੋਂ ਪਿੱਛੋਂ, ਨਾਸ਼ਤਾ ਕਰ ਲਿਆ, ਉਸ ਤੋਂ ਬਾਅਦ ਤੁਸੀਂ ਇਹਨੂੰ ਪੁਣ ਕੇ ਪੀ ਲਓ। ਫੇਰ ਸ਼ਾਮ ਨੂੰ ਉਨੇ ਹੀ ਮਿਕਦਾਰ 'ਚ ਉਹਦੀ ਫੇਰ ਭਿਉਂ ਕੇ ਰੱਖ ਦਿਓ, ਸ਼ਾਮ ਨੂੰ ਫੇਰ ਪੀ ਲਓ। ਤੇ ਮੋਟਾਪਾ ਘਟੂਗਾ, ਚਰਬੀ ਗਲੂਗੀ, ਫੈਟੀ ਲਿਵਰ ਠੀਕ ਹੋਊਗਾ, ਭਿਆਨਕ ਗੈਸ ਵੀ ਖਤਮ ਹੋਊਗੀ, ਹੈ ਨਾ? ਤੇ ਇਹ ਕਾੜ੍ਹਾ ਤੁਹਾਡੀ ਸਾਰੀ ਗੰਦਗੀ ਨਿਚੋੜ ਕੇ ਬਾਹਰ ਕੱਢ ਦੂਗਾ। ਤੇ ਸਾਵਧਾਨੀ ਇਹ ਵੀ ਠੰਡਾ ਪਾਣੀ, ਤੁਸੀਂ ਫਰਿੱਜ ਦਾ ਪਾਣੀ ਨਹੀਂ ਪੀਣਾ, ਨਾਰਮਲ ਜਾਂ ਘੜੇ ਦਾ ਪਾਣੀ ਪੀਣਾ। ਤੇ ਲਓ ਹੁਣ ਸਾਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।